ਸਤਿਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਕਰਤੀ ਜਾ ਦੋ ਪਦੈ ਇੱਕ ਓ ਔਕਾਰ ਸਤਗੁਰ ਪਰਸਾਦ ਰ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰ ਇਸ਼ਨਨਾ ਗੁਰ ਪੂਰੇ ਕਿਨੇ ਦਾਨ ਸਬ ਕੁਸ਼ਲ ਖੇਮ ਪ੍ਰਬਤਾਰ ਸਹੀ ਸਲਾਮਤ ਸਬ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰ ਰਹਾਉ ਸਾਧ ਸੰਗ ਮਨ ਲਾਠੀ ਸਾਥੀ ਨਾਨਕ ਨਾਮ ਧਿਆਏ ਆਦਪੁਰਖ ਪ੍ਰਭ ਪਾਏ ਨਾਨਕ ਨਾਮ ਧਿਆਏ ਆਦਪੁਰਖ ਪ੍ਰਭ ਪਾਏ ਵਾਹੇ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹਲਾ 5 ਘਰ ਤੀਜਾ ਦੋ ਪਦੇ ਇੱਕ ਓਅੰਕਾਰ ਸਤਗੁਰ ਪ੍ਰਸਾਦਿ RAM ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕੁਮਤੇ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰਜੀ ਕੀ ਫਤਿਹ